Bhagwant Maan ਹੋਣਾ ਨੇ ਇੱਕ ਬਹੁਤ ਅਹਿਮ ਮੀਟਿੰਗ ਸੱਦ ਲਈ ਹੈ। ਉਸ ਮੀਟਿੰਗ ਦੇ ਵਿੱਚ ਕੀ ਕੁਝ ਗੱਲਬਾਤ ਹੋਣੀ ਹੈ ਔਰ ਉਸ ਮੀਟਿੰਗ ਤੇ ਇੱਕ ਹੋਰ ਵੱਡੀ ਅਪਡੇਟ ਆਈ ਹੈ ਜਿਹਦੇ ਤੇ ਮੁੱਖ ਮੰਤਰੀ ਕਸੂਤੇ ਘਿਰਦੇ ਦਿਖਾਈ ਦੇ ਰਿਹਾ ਹੈ। ਕੀ ਮਸਲਾ, ਇਸ ਤੇ ਅਹਿਮ ਜਿਹੜੀ ਗੱਲ ਕਰਨੀ ਹੈ। ਉਧਰ ਪੰਜਾਬ Aam Aadmi Party ਦੇ ਐਮਪੀ ਦੇ ਘਰ ਦੇ ਵਿੱਚ ਈਡੀ ਦੀ ਰੇਡ ਹੋਈ ਹੈ। ਕਿਉਂ ਇਹ Aam Aadmi Party ਦੇ ਲੀਡਰਾਂ ਤੇ ਐਮਪੀ ਦੇ ਉੱਪਰ ਪੰਜਾਬ ਦੇ ਵਿੱਚ ਵੀ ਹੁਣ ਰੇਡਾਂ ਕਿਉਂ ਹੋਣੀਆਂ ਸ਼ੁਰੂ ਹੋ ਗਈਆਂ ਨੇ, ਇਸ ਤੇ ਵੀ ਬਹੁਤ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਹਰਿਆਣੇ ਦੇ ਵਿੱਚ ਵੱਡਾ ਸਿਆਸੀ ਖੇਲ ਕੀ ਹੋਣ ਜਾ ਰਿਹਾ ਹੈ, ਕਿਹੜੀਆਂ ਹਰਿਆਣੇ ਦੀਆਂ ਉੱਨੀਆਂ ਸੀਟਾਂ ਨੇ ਜਿਹੜੀਆਂ ਉਹ ਵੱਡਾ ਸਿਆਸੀ ਖੇਡ ਕਰ ਸਕਦੀਆਂ, ਇਸ ਤੇ ਬਹੁਤ ਅਹਿਮ ਚਰਚਾ ਕਰਨੀ ਹੈ। ਔਰ ਉਧਰ ਕੇਜਰੀਵਾਲ ਦੇ ਵੱਲੋਂ ਵੀ ਵੱਡੀ ਚੁਣੌਤੀ ਦਿੱਤੀ ਗਈ ਹੈ, ਕਿਸ ਨੂੰ ਕਿਉਂ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਖਬਰ ਜਿਹੜੀ ਆ ਉਹ ਲੈਣੀ ਚਾਹੁੰਦਾ ਕਿ ਜਿਹੜੀ ਈਡੀ ਨੇ ਰੇਡ ਕੀਤੀ ਹੈ Aam Aadmi Party ਦੇ ਸੰਸਦ ਮੈਂਬਰ ਜਿਹੜੇ ਅਰੋੜਾ ਨੇ, ਉਹਨਾਂ ਦੇ ਜਿਹੜੇ ਕਹਿੰਦੇ ਈਡੀ ਨੇ ਰੇਡ ਕੀਤੀ ਹੈ, ਇਹ ਮਸਲਾ ਕੀ ਹੈ, ਰੇਡ ਕਿਉਂ ਹੋਈ ਹੈ? ਔਰ ਆਸ ਤਾਂ ਇਹ ਕੀਤੀ ਜਾ ਰਹੀ ਸੀ ਕਿ ਸ਼ਾਇਦ ਦਿੱਲੀ ਵਾਲਾ ਜਿਹੜਾ ਸ਼ਰਾਬ ਘੁਟਾਲਾ ਉਹਦੇ ਵਿੱਚ ਈਡੀ ਜਾਂ ਸੀਬੀਆਈ ਜਿਹੜੀ ਪੰਜਾਬ ਦੇ ਵਿੱਚ ਇੱਥੇ Aam Aadmi Party ਦੇ ਲੀਡਰਾਂ ਦੇ ਉੱਪਰ ਦਬਿਸ਼ ਕਰ ਸਕਦੀ ਹੈ, ਪਰ ਇਹ ਜਿਹੜਾ ਅਰੋੜਾ ਹੈ ਇਹਨਾਂ ਦੇ ਉੱਪਰ ਕਿਉਂ ਰੇਡ ਹੋਈ ਹੈ, ਮਸਲਾ ਕੀ ਹੈ ਜੀ?
ਆ ਸੁਖਵਿੰਦਰ ਜੀ, Aam Aadmi Party ਦੇ ਜਿਹੜੇ ਰਾਜ ਸਭਾ ਮੈਂਬਰ ਨੇ sanjeev arora, ਇਹਨਾਂ ਦੇ ਉੱਤੇ ਇਸ ਵੇਲੇ ਦੀਆਂ ਖਬਰਾਂ ਜਿਹੜੀਆਂ ਚੱਲ ਰਹੀਆਂ ਕਿ ਈਡੀ ਵੱਲੋਂ ਬਕਾਇਦਾ ਤੌਰ ਤੇ ਰੇਡ ਜਿਹੜਾ ਕੀਤਾ ਗਿਆ। ਹੁਣ ਇਹ ਜੋ ਰੇਡ ਈਡੀ ਵੱਲੋਂ ਕੀਤਾ ਗਿਆ, ਇਹ ਆਮ ਤੌਰ ਤੇ ਤਾਂ ਉੱਪਰੀ ਨਜ਼ਰੇ ਤਾਂ ਇਹ ਵੇਖਣ ਨੂੰ ਲੱਗ ਰਿਹਾ ਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਕਾਂਗਰਸ ਦੇ ਸਾਬਕਾ ਮੰਤਰੀ ਦੀ ਨੇ, ਉਹਨਾਂ ਦਾ ਇੱਕ ਮਿੱਤਰ ਆ, ਇਹਨਾਂ ਤਾਂ ਈਡੀ ਨੇ ਉਹਦੇ ਘਰ ਛਾਪਾ ਮਾਰਿਆ ਤੇ ਉਸ ਤੇ ਵਿਦੇਸ਼ੀ ਲੈਣ ਦੇਣ ਦੀਆਂ ਤਾਰਾਂ ਜਿਹੜੀਆਂ ਨੇ ਉਹ ਸੰਜੀਵ ਅਰੋੜਾ ਦੇ ਕਿਤੇ ਨਾ ਕਿਤੇ ਜਿਹੜੀਆਂ ਜੁੜਦੀਆਂ ਮਹਿਸੂਸ ਹੋ ਰਹੀਆਂ ਨੇ। ਹੁਣ ਇਹੋ ਜਿਹੀ ਜਿਹੜੀ ਗੱਲ ਤੁਹਾਨੂੰ ਯਾਦ ਹੋਵੇਗਾ ਕਿ ਇੱਕ Aam Aadmi Party ਦਾ ਮੌਜੂਦਾ ਵਿਧਾਇਕ ਦੇ ਉੱਤੇ ਵੀ ਈਡੀ ਨੇ ਬੀਤੇ ਦਿਨ ਰੇਡ ਕੀਤਾ ਸੀ ਤੇ ਉਸਦੇ ਭਰਾ ਤੇ ਵੀ ਉੱਤੇ ਰੇਡ ਜਿਹੜਾ ਹੋਇਆ। ਹੁਣ ਜਿਹੜੀ ਗੱਲ ਤੁਸੀਂ ਐਕਸਾਈਜ਼ ਪਾਲਿਸੀ ਦੇ ਤਹਿਤ ਜਾਂ ਗੱਲ ਕਰ ਰਹੇ ਜੇ, ਉਹ ਤਾਂ ਦਿੱਲੀ ਤੱਕ ਸੀਮਤ ਹੈਗੀਆਂ ਨੇ, ਪਰ ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਵਿਦੇਸ਼ੀ ਲੈਣ ਦੇਣ ਕਾਂਗਰਸੀ ਜਿਹੜਾ ਸਾਬਕਾ ਮੰਤਰੀ ਸੀ ਉਸ ਦਾ ਲੈਣ ਦੇਣ ਕਿਸ ਤਰੀਕੇ ਨਾਲ ਵਿਦੇਸ਼ੀ ਦੇ ਜਿਹੜਾ ਲੈਣ ਦੇਣ ਸਾਹਮਣੇ ਆਇਆ, ਤੇ ਉਹਦੇ ਵਿੱਚ ਜਿਹੜੀ ਸੰਜੀਵ ਅਰੋੜਾ ਦੀ ਭੂਮਿਕਾ ਆ, ਕਹਿੰਦੇ ਉਸ ਦੇ ਉੱਤੇ ਈਡੀ ਦੀਆਂ ਨਜ਼ਰਾਂ ਜਿਹੜੀਆਂ ਪਈਆਂ ਨੇ ਔਰ ਈਡੀ ਨੇ ਬਕਾਇਦਾ ਤੌਰ ਤੇ ਉਸ ਤੇ ਚੰਡੀਗੜ੍ਹ ਸਥਿਤ ਲੁਧਿਆਣਾ ਰੋਡ ਦੇ ਉੱਤੇ ਜਿਹੜਾ ਉਸ ਦਾ ਮਾਲ ਹੈ ਉਹਦੇ ਉੱਤੇ ਛਾਪਾਮਾਰੀ ਜਿਹੜੀ ਸੁਖਵਿੰਦਰ ਜੀ ਜਿਹੜੀ ਕੀਤੀ ਹੈਗੀ ਆ। ਹੁਣ ਬੀਤੇ ਸਮੇਂ ਦੇ ਵਿੱਚ ਅਗਰ ਵੇਖਿਆ ਜਾਵੇ ਤਾਂ ਈਡੀ ਵੱਲੋਂ ਜਿੱਥੇ ਦਿੱਲੀ ਦੇ ਵਿੱਚ Aam Aadmi Party ਦੇ ਕਈ ਮੰਤਰੀਆਂ, ਈਵਨ ਕਿ ਮੁੱਖ ਮੰਤਰੀ ਨੂੰ ਵੀ ਰਡਾਰ ਤੇ ਲੈ ਕੇ ਗ੍ਰਿਫਤਾਰ ਕੀਤਾ ਗਿਆ, ਉਸੇ ਤਰੀਕੇ ਦੇ ਨਾਲ ਹੀ ਅਸੀਂ ਕਹਿ ਸਕਦੇ ਕਿ ਮਨੀ ਲਾਂਡਰਿੰਗ ਐਕਟ ਦੇ ਅਧੀਨ ਅਜੇ ਤੱਕ ਈਡੀ ਨੇ ਇਸ ਗੱਲ ਦਾ ਖੁਲਾਸਾ ਨਹੀਂ ਕੀਤਾ ਕਿ ਮਨੀ ਲਾਂਡਰਿੰਗ ਐਕਟ ਦੇ ਅਧੀਨ ਜਿਹੜਾ ਛਾਪਾਮਾਰੀ ਹੋਈ, ਕਿਉਂਕਿ ਇੱਥੇ ਗ੍ਰਿਫਤਾਰੀ ਨਹੀਂ ਹੋਈ। ਪਰ ਜਦੋਂ ਵਿਦੇਸ਼ੀ ਲੈਣ ਦੇਣ ਦੀ ਗੱਲ ਹੁੰਦੀ ਹੈ ਤਾਂ ਕੁਦਰਤੀ ਤੌਰ ਤੇ ਮਨੀ ਲਾਂਡਰਿੰਗ ਐਕਟ ਜਿਹੜਾ ਆ ਉਹ ਇੰਪਲੀਕੇਟ ਹੋ ਜਾਂਦਾ, ਤੇ ਸ਼ਾਇਦ ਉਸੇ ਹੀ ਸਿਲਸਿਲੇ ਦੇ ਵਿੱਚ ਜਿਹੜਾ ਸੰਜੀਵ ਅਰੋੜੇ ਦੇ ਜਿਹੜਾ ਉੱਤੇ ਜਿਹੜਾ ਈਡੀ ਵੱਲੋਂ ਜਿਹੜਾ ਛਾਪਾਮਾਰੀ ਜਿਹੜੀ ਕੀਤੀ ਗਈ ਆ। ਬਾਕੀ ਇਹਦੀਆਂ ਤਾਰਾਂ ਕਿਤੇ ਨਾ ਕਿਤੇ ਜਿਹੜੀਆਂ ਨੇ ਭਾਰਤ ਭੂਸ਼ਣ ਆਸ਼ੂ, ਕਿਉਂਕਿ ਭਾਰਤ ਭੂਸ਼ਣ ਆਸ਼ੂ ਲੁਧਿਆਣੇ ਤੋਂ ਨੇ ਔਰ ਕਾਂਗਰਸ ਸਰਕਾਰ ਦੇ ਸਮੇਂ ਜਿਸ ਤਰੀਕੇ ਨਾਲ ਉਹਨਾਂ ਦਾ ਰੁਤਬਾ ਰਿਹਾ ਸਾਰਿਆਂ ਲੋਕਾਂ ਨੂੰ ਪਤਾ, ਉਹਦਾ ਰਿਕਾਰਡ ਵੀ ਈਡੀ ਨੇ ਜਿਹੜਾ ਬੀਤੇ ਸਮੇਂ 'ਚ ਤਲਬ ਜਿਹੜਾ ਕੀਤਾ ਸੀ। ਤਾਂ ਆਂਦੇ ਲੁਧਿਆਣੇ ਦੇ ਇੰਡਸਟਰੀਲਿਸਟ ਹੋਣ ਕਰਕੇ ਜਾਂ ਸਨਅਤਕਾਰ ਹੋਣ ਕਰਕੇ ਜਿਸ ਤਰੀਕੇ ਨਾਲ ਭਾਰਤ ਭੂਸ਼ਣ ਆਸ਼ੂ ਦੇ ਨਾਮੀ ਸਨਅਤਕਾਰਾਂ ਨਾਲ ਸੰਬੰਧ ਰਹੇ ਨੇ, ਮੇਰਾ ਖਿਆਲ ਜੋ ਅਜੇ ਤੱਕ ਮੁੱਢਲੀ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਆ ਉਸੇ ਦੇ ਤਹਿਤ ਹੀ ਸੰਜੀਵ ਅਰੋੜੇ ਨੂੰ ਜਿਹੜਾ ਈਡੀ ਵੱਲੋਂ ਹੱਥ ਜਿਹੜਾ ਪਾਇਆ ਗਿਆ ਹੈ। ਹੁਣ ਅਗਲੇ ਦਿਨਾਂ 'ਚ ਵੇਖੋ ਕਿ ਈਡੀ ਇਹਦੇ ਸੰਬੰਧੀ ਖੁਲਾਸਾ ਕੀ ਕਰਦੀ ਹੈ। ਇੱਥੇ ਗੱਲ ਐਕਸਾਈਜ਼ ਪਾਲਿਸੀ ਜਾਂ ਦੂਜੀ ਪਾਲਿਸੀ ਦੀ ਆਪਾਂ ਨਾ ਕਰੀਏ, ਗੱਲ ਮਨੀ ਲਾਂਡਰਿੰਗ ਐਕਟ ਦੀ ਹੈਗੀ ਆ। ਮਨੀ ਲਾਂਡਰਿੰਗ ਐਕਟ ਕਿਉਂਕਿ ਵਿਦੇਸ਼ੀ ਲੈਣ ਦੇਣ ਜਿਹੜਾ ਉਹ ਸਾਹਮਣੇ ਆਇਆ, ਤੇ ਜਦੋਂ ਵਿਦੇਸ਼ੀ ਲੈਣ ਦੇਣ ਸਾਹਮਣੇ ਆਉਂਦਾ ਤਾਂ ਫਿਰ ਸੁਖਵਿੰਦਰ ਜੀ ਫਿਰ ਤਾਂ ਤੁਹਾਨੂੰ ਪਤਾ ਹੀ ਆ ਕਿ ਈਡੀ ਫਿਰ ਕਿੱਥੋਂ ਤੱਕ ਪਹੁੰਚਦੀ ਆ। ਇਹੋ ਹੀ ਕੁਝ ਇੱਕ ਵਿਧਾਇਕ ਦੇ ਉੱਤੇ ਜਿਹੜਾ ਬੀਤੇ ਦਿਨਾਂ 'ਚ ਹਸਪਤਾਲ 'ਚ ਦਾਖਲ ਹੋ ਗਿਆ ਸੀ, ਉਹਦੇ ਸੰਬੰਧੀ ਵੀ ਚਰਚਾਵਾਂ ਆਈਆਂ ਸੀ ਕਿ ਉਹਦੇ ਵੀ ਮਨੀ ਲਾਂਡਰਿੰਗ ਐਕਟ ਜਾਂ ਚਾਲੀ ਕਰੋੜ ਦੀ ਜਿਹੜਾ ਹੇਰਾਫੇਰੀ ਸੀ ਉਹਦੇ ਤਹਿਤ ਉਸ ਨੂੰ ਗ੍ਰਿਫਤਾਰ ਜਿਹੜਾ ਉਹ ਕੀਤਾ ਗਿਆ। ਹੁਣ ਅਗਲੇ ਦਿਨਾਂ 'ਚ ਦੇਖੋ ਕਿ ਈਡੀ ਇਸ ਦੇ ਸੰਬੰਧੀ ਕੀ ਖੁਲਾਸਾ ਕਰਦੀ ਹੈ। ਜੀ
ਬਿਲਕੁਲ ਬਿਲਕੁਲ। ਤਾਂ ਆਸ ਤਾਂ ਇਹ ਸੀ ਕਿ ਸ਼ਾਇਦ ਜਿਹੜਾ ਸ਼ਰਾਬ ਘੁਟਾਲੇ ਦੇ ਵਿੱਚ ਦਬਿਸ਼ ਹੋ ਸਕਦੀ ਹੈ, ਪਰ ਹੁਣ ਸੰਜੀਵ ਅਰੋੜਾ ਦੇ ਉੱਪਰ ਰੇਡ ਹੋਈ ਹੈ। ਵੱਡੇ ਬਿਜ਼ਨਸਮੈਨ ਨੇ, ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਤਾਂ ਗੱਲ ਜਿਹੜੀ ਦੇਖਣ ਵਾਲੀ ਹੋਊਗੀ, ਪਰ ਇਹ ਗੱਲ ਜ਼ਰੂਰ ਹੈ ਕਿ ਇਸ ਚੀਜ਼ ਦੇ ਨਾਲ Aam Aadmi Party ਦੇ ਉੱਪਰ ਲਗਾਤਾਰ ਧੱਬੇ ਜਿਹੜੇ ਉਹ ਲੱਗਦੇ ਜਾ ਰਹੇ ਆ। ਅਣਖੀ ਸਾਹਿਬ, ਇੱਕ ਪਾਸੇ ਭਗਵੰਤ ਮਾਨ ਹੋਰਾਂ ਨੇ ਝੋਨੇ ਦੀ ਖਰੀਦ ਸੰਬੰਧੀ ਇੱਕ ਅਹਿਮ ਮੀਟਿੰਗ ਜਿਹੜੀ ਆ ਸੱਦੀ ਆ, ਜਿਹਦੇ ਵਿੱਚ ਕਹਿੰਦੇ ਕੁਝ ਵੱਡੇ ਅਧਿਕਾਰੀ ਜਿਹੜੇ ਆ ਸ਼ਾਮਲ ਰਹਿਣਗੇ, ਔਰ ਦੂਜੇ ਪਾਸੇ ਕਿਸਾਨ ਆਗੂ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਮੁੱਖ ਮੰਤਰੀ ਦੇ ਦਵਾਰ ਤੇ ਪਹੁੰਚ ਗਿਆ ਔਰ ਪਤਾ ਲੱਗਿਆ ਕਿ ਉਹਨਾਂ ਨੂੰ ਦੇਖ ਕੇ ਮੁੱਖ ਮੰਤਰੀ ਦੇ ਦੋਵੇਂ ਦਰਵਾਜ਼ੇ ਜਿਹੜੇ ਉਹ ਬੰਦ ਕਰ ਦਿੱਤੇ ਗਏ ਆ। ਇਹ ਮਸਲਾ ਇੱਕ ਚੱਲ ਕੀ ਰਿਹਾ ਜੀ? ਇਹ ਤਾਂ ਕਹਿੰਦੇ ਸੀਗੇ ਕਿ ਸਾਨੂੰ ਤਾਂ ਰਾਹ 'ਚ ਵੀ ਕੋਈ ਰੋਕ ਕੇ ਜਿਹੜਾ ਹੈਗਾ ਰੋਕ ਲਵੇ ਤਾਂ ਅਸੀਂ ਤਾਂ ਵੀ ਉੱਥੇ ਰੁਕ ਜਾਂਦੇ ਹਾਂ। ਇੱਕ ਗੱਲ ਤੁਹਾਨੂੰ ਚੇਤਾ ਹੋਣੀ ਆ ਕਿ Aam Aadmi Party ਵਾਲਿਆਂ ਨੇ ਵਿੱਚ ਹੀ ਭਗਵੰਤ ਮਾਨ ਹੋਣੀ, ਸੰਜੇ ਸਿੰਘ ਹੋਣੀ ਧਰਨਾ ਲਾਇਆ ਸੀ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ। ਉਦੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ ਤੇ ਉਹ ਆਪ ਚੱਲ ਕੇ ਇਹਨਾਂ ਦੇ ਕੋਲ ਬਾਹਰ ਆ ਗਏ ਸੀਗੇ। ਤੇ ਹੁਣ ਜਿਸ ਤਰੀਕੇ ਦੀ ਇਹ ਜੇ ਅੱਜ ਜੋ ਚੱਲ ਰਿਹਾ ਕਿ ਅੱਜ ਕਿਸਾਨ ਆਗੂ ਉਹਨਾਂ ਦੇ ਦੁਆਰ ਤੇ ਪਹੁੰਚੇ ਆ ਤੇ ਉਹਨਾਂ ਨੇ ਦੇਖ ਕੇ ਦੋਵੇਂ ਗੇਟ ਜਿਹੜੇ ਕਹਿੰਦੇ ਬੰਦ ਕਰਵਾ ਦਿੱਤੇ ਗਏ ਆ। ਹਾਲਾਂਕਿ ਥੋੜੀ ਦੇਰ ਤੱਕ ਉਹ ਮੀਟਿੰਗ ਹੁੰਦੀ ਹੈ ਜਾਂ ਨਹੀਂ ਹੁੰਦੀ ਉਹ ਗੱਲ ਵੱਖਰੀ ਹੈ, ਉਹਨਾਂ ਨੂੰ ਬੁਲਾਇਆ ਜਾਂਦਾ ਜਾਂ ਨਹੀਂ ਬੁਲਾਇਆ ਜਾਂਦਾ ਇਹ ਵੱਖਰੀ ਹੈ ਗੱਲ। ਪਰ ਹਾਂ, ਇੱਕ ਗੱਲ ਜ਼ਰੂਰ ਹੈ ਕਿ ਦੀਵਾਰ ਜਿਹੜੇ ਉਹਨਾਂ ਨੂੰ ਦੇਖ ਕੇ ਦਰਵਾਜ਼ੇ ਜਿਹੜੇ ਆ ਬੰਦ ਜ਼ਰੂਰ ਕਰ ਲਏ ਗਏ ਆ।
ਆ ਸਿੱਧੂ ਸਾਹਿਬ, ਇਹ ਗੱਲ ਬਣਦੀ ਹੈ ਭਰੋਸੇਯੋਗਤਾ ਦੀ। ਜੇਕਰ ਭਗਵੰਤ ਮਾਨ ਦੀ ਸਰਕਾਰ ਜਾਂ ਭਗਵੰਤ ਮਾਨ ਹੁਣੀ ਖੁਦ ਅਜਿਹਾ ਕੰਮ ਨਾ ਕਰਨ ਤਾਂ ਫਿਰ ਉਹਨਾਂ ਦੀ ਭਰੋਸੇਯੋਗਤਾ ਜਿਹੜੀ ਕਾਇਮ ਰਹਿ ਸਕਦੀ ਹੈ। ਔਰ ਭਰੋਸੇਯੋਗਤਾ ਦੇ ਸੰਬੰਧੀ ਅਸੀਂ ਬੜੀ ਵਾਰੀ ਪ੍ਰਸ਼ਨ ਜਿਹੜੇ ਉਠਾਏ ਨੇ, ਪਹਿਲਾਂ ਗੱਲਾਂ ਕੁਝ ਕਰਦੇ ਨੇ, ਜਦੋਂ ਫਿਰ ਉਹ ਗੱਲ ਕਰਨ ਦਾ ਮੌਕਾ ਹੁੰਦਾ ਉਦੋਂ ਯੂ ਟਰਨ ਜਿਹੜਾ ਲੈ ਲਿਆ ਜਾਂਦਾ। ਪੰਜਾਬ ਦੇ ਵਿੱਚ ਇਸ ਵੇਲੇ ਝੋਨੇ ਦੀ ਜਿਹੜੀ ਖਰੀਦ ਆ ਉਹਦੇ ਸੰਬੰਧੀ ਬੜੀ ਤਰੀਕੇ ਦੀਆਂ ਮੁਸ਼ਕਲਾਂ ਜਿਹੜੀਆਂ ਪੰਜਾਬ ਸਰਕਾਰ ਨੂੰ ਸਾਹਮਣਾ ਜਿਹੜਾ ਉਹਨਾਂ ਦਾ ਕਰਨਾ ਪੈ ਰਿਹਾ। ਖਾਸ ਤੌਰ ਤੇ ਜਿਹੜੇ ਉਹ ਗੋਦਾਮ ਨੇ ਅਜੇ ਤੱਕ ਕੇਂਦਰ ਸਰਕਾਰ ਨੇ ਉਹਨਾਂ ਵਿੱਚੋਂ ਖਾਲੀ ਪੂਰਨ ਤੌਰ ਤੇ ਨਹੀਂ ਕੀਤੀ। ਦੂਜੇ ਪਾਸੇ ਆੜ੍ਹਤੀਆਂ ਦੀ ਜਿਹੜੀ ਹੜਤਾਲ ਆ ਉਹ ਵੀ ਚੱਲਦੀ ਪਈ ਹੈ। ਉਹਦੇ ਨਾਲ ਹੀ ਨਾਲ ਕਈ ਇਸ ਤਰ੍ਹਾਂ ਦਾ ਵੀ ਸਾਹਮਣੇ ਆਇਆ ਕਿ ਜਿੱਥੇ ਲੇਬਰ ਆ, ਤਾਂ ਲੇਬਰ ਵੀ ਜਿਹੜੀ ਹੈ ਮੰਡੀਆਂ ਦੇ ਵਿੱਚ ਵਹਾਈ ਜਾਂਦੀ ਹੈ ਤੇ ਕਿਸਾਨਾਂ ਨੂੰ ਕਈ ਤਰੀਕੇ ਦੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤੇ ਦੂਜੇ ਪਾਸੇ ਜਿਸ ਤਰੀਕੇ ਨਾਲ ਕਾਂਗਰਸ ਮਾਫ ਕਰਦਾ Aam Aadmi Party ਦੀ ਹਾਈਕਮਾਨ ਇਹਨਾਂ ਦਿਨਾਂ 'ਚ ਭਗਵੰਤ ਮਾਨ ਦੇ ਖਿਲਾਫ ਐਕਟਿਵ ਹੋਈ ਹੈ ਔਰ ਹਰ ਤਰੀਕੇ ਨਾਲ ਉਹਨਾਂ ਨੂੰ ਉਹ ਸ਼ਕਤੀਹੀਨ ਕਰ ਰਹੇ ਆ, ਉਹਦੇ ਉਲਟ ਜਾ ਕੇ ਭਗਵੰਤ ਮਾਨ ਆਪਣੇ ਆਪ ਨੂੰ ਅਸੀਂ ਕਹਿ ਸਕਦੇ ਹਾਂ ਕਿ ਐਕਟਿਵ ਮੁੱਖ ਮੰਤਰੀ ਦੇ ਰੂਪ 'ਚ ਸਥਾਪਿਤ ਕਰਨ ਦੇ ਚੱਕਰ 'ਚ। ਇਸੇ ਕਾਰਨ ਹੀ ਉਹਨਾਂ ਵੱਲੋਂ ਆਏ ਦਿਨ ਕਦੀ ਕਿਸੇ ਵਿਭਾਗ ਨਾਲ ਕਦੀ ਕਿਸੇ ਵਿਭਾਗ ਨਾਲ ਜਿਹੜੀਆਂ ਮੀਟਿੰਗਾਂ ਕਰਕੇ ਆਪਣੀ ਫੁਰਤੀ ਜਿਹੜੀ ਆ ਦਿਖਾਈ ਜਾ ਰਹੀ ਆ। ਉਸੇ ਦੇ ਅੰਤਰਗਤ ਕਿ ਝੋਨੇ ਵਿੱਚ ਮਾਫ ਕਰਦਾ ਮੰਡੀਆਂ ਦੇ ਵਿੱਚ ਝੋਨੇ ਦੀ ਜਿਹੜੀ ਖਰੀਦ ਆ ਉਹ ਹੋਵੇ ਤਾਂ ਕਿਸਾਨਾਂ ਨੂੰ ਕਿਸੇ ਕਿਸਮ ਦਾ ਕੋਈ ਜਿਹੜੀ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਏ। ਇਸੇ ਕਰਕੇ ਅੱਜ ਦੁਪਹਿਰੇ ਇੱਕ ਵਜੇ ਜਿਹੜੀ ਆ ਸੀਨੀਅਰ ਅਧਿਕਾਰੀਆਂ ਨਾਲ ਜਿਹੜੀ ਮੀਟਿੰਗ ਜਿਹੜੀ ਸੀ ਮੁੱਖ ਮੰਤਰੀ ਵੱਲੋਂ ਰੱਖੀ ਗਈ ਆ। ਪਰ ਇਹ ਹੁਣ ਜਿਹੜੀਆਂ ਤਾਜ਼ਾ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਕਿਸਾਨ ਨੇਤਾ ਆਪਣੀਆਂ ਮੁਸ਼ਕਲਾਂ ਨੂੰ ਲੈ ਕੇ, ਕਿਉਂਕਿ ਕਿਸਾਨ ਇਸ ਵੇਲੇ ਮੰਡੀਆਂ 'ਚ ਜਿਸ ਤਰੀਕੇ ਨਾਲ ਉਹਨਾਂ ਦਾ ਝੋਨਾ ਰੁਲਦਾ ਪਿਆ, ਜਿਸ ਤਰੀਕੇ ਨਾਲ ਲੇਬਰ ਜਿਹੜੀ ਆ ਉਹ ਸਾਹਮਣੇ ਨਹੀਂ ਆ ਰਹੀ, ਆੜ੍ਹਤੀਆਂ ਦਾ ਵੀ ਅਜੇ ਤੱਕ ਰੁਝਾਨ ਜਿਹੜਾ ਉਸ ਤਰ੍ਹਾਂ ਦਾ ਨਹੀਂ ਹੈਗਾ, ਤਾਂ ਉਹ ਸਭ ਕਾਸੇ ਨੂੰ ਲੈ ਕੇ ਕਿਸਾਨ ਆਗੂ ਆਪਣੀਆਂ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਦੇ ਦਰਬਾਰ ਤੇ ਪਹੁੰਚਦੇ ਆ ਕਿ ਹਾਂ ਵੀ ਸਾਡੀ ਮੀਟਿੰਗ ਤਾਂ ਉਹ ਤੁਸੀਂ ਅਧਿਕਾਰੀਆਂ ਨਾਲ ਕਰਨੀ ਹੈ, ਇਹਨਾਂ ਨੇਤਾਵਾਂ ਜਿਹੜੇ ਕਿਸਾਨ ਨੇਤਾ ਨੇ ਇਹਨਾਂ ਦਾ ਕੀ ਤੁਸੀਂ ਇਹਨਾਂ ਨੂੰ ਭਰੋਸਾ ਦਿੰਦੇ ਜੀ? ਗੱਲ ਹੈਗੀ ਕਿ ਹੁਣ ਭਰੋਸਾ ਦੇਣ ਦੀ, ਜੇਕਰ ਤਾਂ ਭਰੋਸਾ ਤੁਸੀਂ ਦੇ ਦਿੰਦੇ, ਤੁਸੀਂ ਉਹਨਾਂ ਨਾਲ ਗੱਲਬਾਤ ਕਰਦੇ, ਜੇ ਤਾਂ ਤੁਸੀਂ ਉਹਨਾਂ ਨਾਲ ਗੱਲਬਾਤ ਕਰਦੇ ਜੀ ਤਾਂ ਘੱਟੋ ਘੱਟ ਉਹਨਾਂ ਕਿਸਾਨ ਆਗੂਆਂ ਨੂੰ ਜਾਂ ਕਿਸਾਨਾਂ ਨੂੰ ਇੱਕ ਹੌਸਲਾ ਹੋ ਜਾਂਦਾ ਕਿ ਹਾਂ ਵੀ ਸਰਕਾਰ ਉਹਨਾਂ ਦੀ ਗੱਲ ਸੁਣ ਰਹੀ ਆ, ਠੀਕ ਆ, ਸਰਕਾਰ ਉਹਨਾਂ ਦੀ ਕੋਈ ਨਾ ਕੋਈ ਮੁਸ਼ਕਲਾਂ ਦਾ ਹੱਲ ਕਰੂਗੀ। ਪਰ ਜੇਕਰ ਸਰਕਾਰ ਉਹਨਾਂ ਨੂੰ ਮਿਲਣ ਹੀ ਨਹੀਂ ਆਉਂਦੀ, ਜੇਕਰ ਕਿਸਾਨ ਨੇਤਾ ਮਿਲਣ ਜਾਂਦੇ ਨੇ ਤਾਂ ਉਹਨਾਂ ਵਾਸਤੇ ਮੁੱਖ ਮੰਤਰੀ ਨਿਵਾਸ ਦੇ ਦਰਵਾਜ਼ੇ ਜਿਹੜੇ ਬੰਦ ਕਰ ਦਿੱਤੇ ਜਾਂਦੇ ਆ। ਤਾਂ ਸੁਖਵਿੰਦਰ ਜੀ, ਫਿਰ ਇਸ ਤੋਂ ਵੱਡੀ ਹੋਰ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ ਕਿ ਇੱਕ ਪਾਸੇ ਤਾਂ ਤੁਸੀਂ ਇਹਨਾਂ ਕਿਸਾਨਾਂ ਨੂੰ ਅੰਨਦਾਤਾ ਦੇ ਰੂਪ 'ਚ ਪੇਸ਼ ਕਰਦੇ ਜੀ, ਦੂਜੇ ਪਾਸੇ ਭਗਵੰਤ ਮਾਨ ਹੋਣੀ ਹਮੇਸ਼ਾ ਇਹ ਗੱਲ ਕਹਿੰਦੀ ਹੈ ਕਿ ਹਾਂ ਵੀ ਮੈਂ ਕਿਸਾਨ ਪੱਖੀ ਹਾਂ, ਕਿਸਾਨਾਂ ਦਾ ਇੱਕ ਪੈਸੇ ਦਾ ਜਿਹੜਾ ਹਿਸਾਬ ਕੀਤਾ ਜਾਊ, ਕਿਸਾਨਾਂ ਦਾ ਝੋਨਾ ਮੰਡੀ 'ਚੋਂ ਚੁੱਕਿਆ ਜਾਵੇ, ਰੁਲਣ ਨਹੀਂ ਦਿੱਤਾ ਜਾਵੇਗਾ। ਠੀਕ ਆ, ਉਹ ਗੱਲਾਂ ਬਾਅਦ ਦੀਆਂ ਨੇ, ਪਰ ਜਦੋਂ ਨੇਤਾ ਤੁਹਾਡੇ ਨਾਲ ਗੱਲ ਕਰਨ ਗਏ ਆ, ਕੋਈ ਮੀਟਿੰਗ ਕਰਨ ਗਏ ਆ, ਤਾਂ ਘੱਟੋ ਘੱਟ ਤੁਸੀਂ ਮੀਟਿੰਗ ਹੀ ਕਰ ਲਓ। ਪਰ ਸੁਖਵਿੰਦਰ ਜੀ, ਇੱਥੇ ਇਹ ਗੱਲ ਜ਼ਰੂਰੀ ਕਰਨੀ ਬਣਦੀ ਆ ਕਿ ਅੱਜ ਤੱਕ ਮੁੱਖ ਮੰਤਰੀ ਸਾਹਿਬ ਦਾ ਐਟੀਟਿਊਡ ਹਮੇਸ਼ਾ ਇਹੋ ਰਿਹਾ ਆ, ਪਹਿਲਾਂ ਟਾਈਮ ਦੇ ਦਿੱਤਾ ਜਾਂਦਾ, ਟਾਈਮ ਦੇਣ ਉਪਰੰਤ ਜਦੋਂ ਉਹ ਟਾਈਮ ਨੇੜੇ ਆਉਂਦਾ ਉਹ ਮੀਟਿੰਗਾਂ ਜਿਹੜੀਆਂ ਉਹ ਕੈਂਸਲ ਕਰ ਦਿੱਤੀਆਂ ਜਾਂਦੀਆਂ ਨੇ ਤੇ ਫਿਰ ਉਹ ਮੀਟਿੰਗਾਂ ਦਾ ਸਿਲਸਿਲਾ ਪੁਲਿਸ ਅਧਿਕਾਰੀਆਂ ਦੇ ਉੱਤੇ ਸੁੱਟ ਦਿੱਤਾ ਜਾਂਦਾ, ਫਿਰ ਪੁਲਿਸ ਅਧਿਕਾਰੀ ਉਹ ਮੀਟਿੰਗਾਂ ਕਰਦੇ ਨੇ। ਇਹ ਵਰਤਾਰਾ ਪਿਛਲੇ ਦਿਨਾਂ 'ਚ ਵੇਖਣ ਨੂੰ ਵੀ ਮਿਲਿਆ ਸੀ ਕਿ ਜਦੋਂ ਕਿਸਾਨ ਆਗੂਆਂ ਨੂੰ ਪਹਿਲਾਂ ਇੱਕ ਵਜੇ ਦਾ ਟਾਈਮ ਦਿੱਤਾ ਗਿਆ, ਫਿਰ ਤਿੰਨ ਵਜੇ ਦਾ ਟਾਈਮ ਦਿੱਤਾ ਗਿਆ ਤੇ ਫਿਰ ਬਾਅਦ ਦੇ ਵਿੱਚ ਮੀਟਿੰਗ ਜਿਹੜੀ ਉਹ ਕੈਂਸਲ ਕਰ ਦਿੱਤੀ ਗਈ। ਇਹ ਵਰਤਾਰਾ ਉਹਨਾਂ ਜਥੇਬੰਦੀਆਂ, ਅਧਿਆਪਕ ਜਥੇਬੰਦੀਆਂ ਦੇ ਦੇ ਰੂਪ ਦੇ ਵਿੱਚ ਵੀ ਮਿਲਦਾ ਕਿ ਜਿੱਥੇ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਟਾਈਮ ਦਿੰਦੇ ਆ ਤੇ ਜਦੋਂ ਟਾਈਮ ਦੀ ਗੱਲ ਆਉਂਦੀ ਆ ਉਦੋਂ ਟਾਈਮ ਜਿਹੜਾ ਰੱਦ ਕਰ ਦਿੱਤਾ ਜਾਂਦਾ। ਸੋ ਆਪਣਾ ਇਹ ਜਿਹੜੀ ਕਾਰਜਸ਼ੈਲੀ ਆ ਇਹ ਖਾਸ ਤੌਰ ਤੇ ਮੌਜੂਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਬਦਲਣੀ ਪਵੇਗੀ ਔਰ ਬਦਲਣੀ ਚਾਹੀਦੀ ਵੀ ਆ, ਕਿਉਂਕਿ ਜੇਕਰ ਅਜਿਹਾ ਵਰਤਾਰਾ ਕਾਇਮ ਰਿਹਾ ਤਾਂ ਸੁਖਵਿੰਦਰ ਸਿੰਘ ਜਿਸ ਤਰੀਕੇ ਨਾਲ ਹਾਈਕਮਾਨ ਇਸ ਵੇਲੇ ਦਿਨੋਂ ਦਿਨ ਚੜ੍ਹਦੀ ਆ ਰਹੀ ਹੈ ਤਾਂ ਮੁੱਖ ਮੰਤਰੀ ਦਿਨੋਂ ਦਿਨ ਫਿਰ ਕਮਜ਼ੋਰ ਹੋਣਗੇ। ਔਰ ਜੇਕਰ ਉਹ ਚਾਹੁੰਦੇ ਨੇ ਕਿ ਪੰਜਾਬ ਦੇ ਲੋਕ, ਪੰਜਾਬ ਦੇ ਜਿਹੜੇ ਪੱਖੀ ਲੋਕ ਪੱਖੀ ਲੋਕ ਨੇ ਜਿਹੜੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਢਾਇਆ। ਜੇ ਵਾਕਿਆ ਉਹਨਾਂ ਦੀ ਹਮਦਰਦੀ ਲੈਣਾ ਚਾਹੁੰਦੇ ਆ ਤਾਂ ਘੱਟੋ ਘੱਟ ਮੰਗਾਂ ਮੰਨਣੀਆਂ ਜਾਂ ਨਾ ਮੰਨਣੀਆਂ ਇੱਕ ਡਿਫਰੈਂਟ ਇਸ਼ੂ ਆ, ਪਰ ਘੱਟੋ ਘੱਟ ਉਹਨਾਂ ਦੀ ਗੱਲ ਤਾਂ ਸੁਣ ਲੈਣੀ ਚਾਹੀਦੀ ਆ। ਬਾਕੀ ਦੇਖੋ ਅੱਜ ਜਿਹੜੀ ਇੱਕ ਵਜੇ ਸੀਨੀਅਰ ਅਧਿਕਾਰੀਆਂ ਨਾਲ ਮੀਟਿੰਗ ਹੁੰਦੀ ਆ, ਉਹ 'ਚ ਕਿਹੜਾ ਸੱਪ ਨਿਕਲਦਾ ਇਹ ਤਾਂ ਹੁਣ ਸੁਖਵਿੰਦਰ ਜੀ ਇੱਕ ਵਜੇ ਪਤਾ ਲੱਗੂਗਾ। ਪਰ ਮੀਟਿੰਗ ਉਸ ਮੀਟਿੰਗ ਤੋਂ ਪਹਿਲਾਂ ਹੀ ਜੇਕਰ ਅਜਿਹਾ ਮਾਹੌਲ ਬਣਦਾ ਤਾਂ ਸੁਖਵਿੰਦਰ ਜੀ ਭਰੋਸੇਯੋਗਤਾ ਤੇ ਸਵਾਲ ਜਿਹੜੇ ਨੇ ਉੱਠਣੇ ਲਾਜ਼ਮੀ।
ਬਿਲਕੁਲ ਬਿਲਕੁਲ। ਉਧਰ ਕੇਜਰੀਵਾਲ ਸਾਹਿਬ ਨੇ ਚੁਣੌਤੀ ਦਿੱਤੀ ਅਣਖੀ ਸਾਹਿਬ, ਕਹਿੰਦੇ ਕਿ ਜਿਹੜੀਆਂ ਭਾਜਪਾ ਸ਼ਾਸਿਤ ਜਿਹੜੇ ਰਾਜ ਨੇ ਉੱਥੇ ਜੇਕਰ ਭਾਜਪਾ ਕਹਿੰਦੇ ਕਿ ਫ੍ਰੀ ਬਿਜਲੀ ਵਾਲਾ ਜਿਹੜਾ ਫਾਰਮੂਲਾ ਕਹਿੰਦਾ ਜਿਹੜਾ ਅਸੀਂ ਕੀਤਾ ਹੋਇਆ ਦਿੱਲੀ ਤੇ ਪੰਜਾਬ 'ਚ, ਜੇ ਉਹ ਭਾਜਪਾ ਆਪਣੇ ਸੂਬਿਆਂ ਦੇ ਵਿੱਚ ਜਿੱਥੇ ਉਹਨਾਂ ਦੀ ਸਰਕਾਰ ਹੈ ਜੇ ਉੱਥੇ ਲਾਗੂ ਕਰ ਦਿੰਦੇ ਹੈ ਚੋਣਾਂ ਤੋਂ ਪਹਿਲਾਂ, ਦਿੱਲੀ ਚੋਣਾਂ ਤੋਂ ਪਹਿਲਾਂ, ਤਾਂ ਕਹਿੰਦੇ ਕਿ ਮੈਂ ਭਾਜਪਾ ਦੇ ਲਈ ਪ੍ਰਚਾਰ ਜਿਹੜਾ ਉਹ ਕਰੂੰਗਾ। ਮਤਲਬ ਤੁਸੀਂ ਖੁਦ ਇਹ ਚੀਜ਼ਾਂ ਇੱਥੇ ਲਾਗੂ ਕੀਤੀਆਂ ਪੰਜਾਬ ਦੇ ਵਿੱਚ, ਠੀਕ ਹੈ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਰੋਜ਼ ਨਵੇਂ ਤੋਂ ਨਵਾਂ ਕਰਜ਼ਾ ਚੁੱਕ ਰਹੇ ਹੋ, ਕਰਜ਼ਾ ਚੁੱਕ ਚੁੱਕ ਕੇ ਦੇਣਾ ਅਣਖੀ ਸਾਹਿਬ ਕੋਈ ਔਖਾ ਨਹੀਂ ਹੈ, ਪਰ ਬਾਅਦ ਦੇ ਵਿੱਚ ਜਦੋਂ ਮੋੜਨਾ ਪੈਂਦਾ, ਜਦੋਂ ਗੱਡੀ ਲੀਹੋਂ ਲੱਥ ਜਾਂਦੀ ਹੈ, ਚਾਹੇ ਆਪਾਂ ਘਰ ਦੀ ਹੋਈ ਗੱਲ ਕਰ ਲਈਏ, ਕਰਜ਼ਾ ਤਾਂ ਜਿੰਨਾ ਮਰਜ਼ੀ ਚੱਕ ਲਓ ਪਰ ਬਾਅਦ ਦੇ ਵਿੱਚ ਮੋੜਨਾ ਵੀ ਤਾਂ ਹੁੰਦਾ। ਤੇ ਉਹ ਜਿਸ ਤਰੀਕੇ ਦੇ ਨਾਲ ਕੇਜਰੀਵਾਲ ਸਾਹਿਬ ਹੋਣੀ ਦੂਜੇ ਰਾਜਾਂ ਦੇ ਵਿੱਚ ਜਿੱਥੇ ਭਾਜਪਾ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਚੁਣੌਤੀ ਦੇ ਰਹੇ ਨੇ ਕਿ ਜੇ ਬਿਜਲੀ ਫ੍ਰੀ ਵਾਲਾ ਫੈਸਲਾ ਤੁਸੀਂ ਲਾਗੂ ਕਰਦੇ ਹੋ ਤਾਂ ਅਸੀਂ ਜਿਹੜਾ ਹੈਗਾ ਉਹ ਕਹਿੰਦੇ ਮੈਂ ਤੁਹਾਡੇ ਲਈ ਪ੍ਰਚਾਰ ਕਰੂੰਗਾ। ਕਿਵੇਂ ਦੇਖਦੇ ਹੋ ਕੇਜਰੀਵਾਲ ਸਾਹਿਬ ਦੀ ਇਸ ਚੁਣੌਤੀ ਨੂੰ?
ਆ ਸੁਖਵਿੰਦਰ ਜੀ, ਕੱਲ ਜਨਤਾ ਕੀ ਅਦਾਲਤ ਪ੍ਰੋਗਰਾਮ ਸੀ ਜਿੱਥੇ ਇਹ ਕੇਜਰੀਵਾਲ ਸਾਹਿਬ ਹੋਰਾਂ ਨੇ ਇਹ ਚੁਣੌਤੀ ਦਿੱਤੀ ਆ ਕਿ ਜੇਕਰ ਵਾਕਿਆ ਹੀ ਉਹ ਭਾਜਪਾ ਜਿਹੜੀ ਆ ਆਪਣੇ ਬਾਈ ਸ਼ਾਸਿਤ ਰਾਜਾਂ ਦੇ ਵਿੱਚ ਬਿਜਲੀ ਜਿਹੜੀ ਆ ਫ੍ਰੀ ਦੇ ਦਿੰਦੀ ਆ ਸਹੂਲਤਾਂ, ਤਾਂ ਮੈਂ ਭਾਜਪਾ ਵਾਸਤੇ ਪ੍ਰਚਾਰ ਜਿਹੜਾ ਭਗਵੇਂ ਵਾਸਤੇ ਪ੍ਰਚਾਰ ਕਰਾਂਗਾ। ਇਹ ਸੁਖਵਿੰਦਰ ਜੀ ਮਹਿਜ ਸਿਆਸੀ ਬਿਆਨ ਜਿਹੜੇ ਹੁੰਦੇ ਨੇ। ਜੇਕਰ ਹੁਣ Aam Aadmi Party ਵੱਲੋਂ ਪੰਜਾਬ ਵਿੱਚ ਦਿੱਤੀ ਗਈ ਇਸ ਸਹੂਲਤ ਜਿਹੜੀ ਮੁਫਤ ਬਿਜਲੀ ਦੀ, ਉਸ ਦਾ ਤੁਸੀਂ ਵਿਸ਼ਲੇਸ਼ਣ ਕਰੋ ਤਾਂ ਸੁਖਵਿੰਦਰ ਜੀ ਜੋ ਕੁਝ ਸਾਹਮਣੇ ਆਉਂਦਾ ਉਹ ਉਹਦੇ ਤੋਂ ਡਰ ਲੱਗਦਾ, ਕਿਉਂਕਿ ਕੱਲ੍ਹ ਦੀ ਖਬਰ 'ਚ ਅਸੀਂ ਗੱਲ ਕੀਤੀ ਕਿ ਗਿਆਰਾਂ ਸੌ ਪੰਜਾਹ ਕਰੋੜ ਰੁਪਈਆ ਅਕਤੂਬਰ ਦੇ ਪਹਿਲੇ ਮਹੀਨੇ ਪਹਿਲੇ ਹਫ਼ਤੇ ਦੇ ਵਿੱਚ ਹੀ Aam Aadmi Party ਦੀ ਸਰਕਾਰ ਨੇ ਜਿਹੜਾ ਚੁੱਕ ਲਿਆ। ਦੂਜੇ ਪਾਸੇ ਕਰਜ਼ਾ ਕਿਸ ਤਰੀਕੇ ਨਾਲ ਚੱਲਦਾ ਪਿਆ ਤੇ ਇਸ ਵਕਤ ਪਾਵਰਕਾਮ ਦੀ ਜਿਹੜੀ ਸਥਿਤੀ ਆ ਉਹ ਸਾਰਿਆਂ ਦੇ ਸਾਹਮਣੇ ਪਈ ਆ ਕਿ ਪਾਵਰਕਾਮ ਨਾ ਤਾਂ ਬਿਜਲੀ ਬਾਹਰੋਂ ਖਰੀਦ ਸਕਦੀ ਹੈ, ਮਤਲਬ ਉਹਦੇ ਵਿੱਤੀ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ। ਨੰਬਰ ਦੋ, Bhagwant Maan ਦੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਆਪਣਾ ਥਰਮਲ ਪਲਾਂਟ ਖਰੀਦ ਲਿਆ, ਉੱਥੇ ਅਜੇ ਬਿਜਲੀ ਸ਼ੁਰੂ ਹੀ ਨਹੀਂ ਹੋ ਸਕੀ, ਬਿਜਲੀ ਬਣਨੀ ਸ਼ੁਰੂ ਹੀ ਨਹੀਂ ਹੋ ਸਕੀ, ਤੇ ਜਿਸ ਕਾਰਨ ਪਾਵਰਕਾਮ ਦੀ ਜਿਹੜੀ ਸਥਿਤੀ ਹੈ ਦੇ ਅੰਦਰ ਜੀ ਮਾੜੀ ਹੁੰਦੀ ਜਾ ਰਹੀ। ਇੱਥੇ ਤਾਂ Aam Aadmi Party ਨੇ ਇਹ ਸਹੂਲਤ ਦੇ ਕੇ ਕੁਝ ਹੱਦ ਤੋਂ ਉਹਨਾਂ ਨੂੰ ਆਪਣੇ ਨਾਲ ਤੋੜਨ ਦਾ ਯਤਨ ਕੀਤਾ ਕਿ ਲੋਕ ਕਹਿੰਦੇ ਨੇ ਮੁਫਤ ਮਿਲੀ, ਪਰ ਜਿਸ ਤਰੀਕੇ ਨਾਲ ਬਿਜਲੀ ਦੀਆਂ ਕੀਮਤਾਂ ਬੀਤੇ ਦਿਨਾਂ 'ਚ ਵਧਾਈਆਂ ਗਈਆਂ ਜਾਂ ਜਿਸ ਤਰੀਕੇ ਦੇ ਟੈਕਸ, ਚਾਹੇ ਬਿਜਲੀ ਦਾ ਮਾਫ ਕਰਨਾ ਚਾਹੇ ਕਿਰਾਏ ਦਾ ਵਾਧਾ ਹੋਵੇ, ਚਾਹੇ ਡੀਜ਼ਲ ਪੈਟਰੋਲ ਦੀਆਂ ਕੀਮਤਾਂ 'ਚ ਵਾਧਾ ਹੋਵੇ, ਕਿਸੇ 'ਚ ਟੈਕਸ ਲਾ ਕੇ ਜਿਸ ਤਰੀਕੇ ਨਾਲ ਲੋਕਾਂ ਦੇ ਹੱਕਾਂ ਜੇਬਾਂ 'ਤੇ ਡਾਕਾ ਮਾਰ ਰਹੇ ਆ ਉਹ ਵੀ ਸਾਰਿਆਂ ਦੇ ਸਾਹਮਣੇ। ਹੁਣ ਇਹ ਭਾਜਪਾ ਨੂੰ ਚੁਣੌਤੀ ਦੇ ਰਹੇ ਆ ਕਿ ਹਾਂ ਵੀ ਭਾਜਪਾ ਜੇਕਰ ਆਪਣੇ ਬਾਈ ਰਾਜਾਂ 'ਚ ਬਿਜਲੀ ਕਰ ਦਿੰਦੀ ਹੈ ਤਾਂ ਮੈਂ ਉਹਨਾਂ ਦਾ ਪ੍ਰਚਾਰ ਕਰਾਂਗਾ। ਨਾ ਤਾਂ ਸੁਖਵਿੰਦਰ ਜੀ ਭਾਜਪਾ ਨੇ ਇਹਨਾਂ ਦੀ ਬਿਜਲੀ ਫ੍ਰੀ ਕਰਨੀ ਆ ਤੇ ਨਾ ਹੀ ਅਰਵਿੰਦ ਕੇਜਰੀਵਾਲ ਨੇ ਜਿਹੜਾ ਪ੍ਰਚਾਰ ਜਿਹੜਾ ਕਰਦਾ। ਇਹ ਇੱਕ ਸਿਆਸੀ ਬਿਆਨ ਹੈਗਾ। ਹੁਣ ਕੱਲ੍ਹ ਨੂੰ ਜੇਕਰ ਭਾਜਪਾ ਵਾਲੇ ਇੰਨੀ ਗੱਲ ਕਹਿ ਦੇਣ ਕਿ ਹਾਂ ਭਈ ਜਿਹੜੀ ਮਾਈਨਿੰਗ ਪਾਲਿਸੀ, ਮਾਫ਼ ਕਰਨਾ, ਜਿਹੜੀ ਐਕਸਾਈਜ਼ ਪਾਲਿਸੀ ਦੇ ਤਹਿਤ ਤੁਹਾਨੂੰ ਅਸੀਂ ਅਰੈਸਟ ਕੀਤਾ ਜਾਂ ਈਡੀ ਨੇ ਅਰੈਸਟ ਕੀਤਾ, ਉਹਦੇ ਤੱਥ ਖੁਲਾਸੇ ਜਿਹੜੇ ਜਦੋਂ ਹੋਣਗੇ ਉਦੋਂ ਤੁਸੀਂ ਆਓ, ਉਦੋਂ ਫਿਰ ਤੁਸੀਂ ਸਾਹਮਣੇ ਨਿਤਰੋ, ਤਾਂ ਫਿਰ ਸ਼ਾਇਦ ਆਪਣੇ ਅਰਵਿੰਦ ਕੇਜਰੀਵਾਲ ਹੋਣਾ ਕੋਲ ਇਸ ਦਾ ਜਵਾਬ ਜਿਹੜਾ ਨਹੀਂ ਹੋਊਗਾ। ਕਹਿਣ ਦਾ ਅਰਥ ਜੋ ਮੈਂ ਗੱਲ ਕਹਿਣੀ ਚਾਹੁੰਦਾ ਕਿ ਇਹ ਬਿਆਨ ਮਹਿਜ਼ ਤੇ ਮੈਂ ਜਿਸ ਤਰੀਕੇ ਨਾਲ ਉਹਨਾਂ ਨੇ ਰਿਉੜੀਆਂ ਦੀ ਗੱਲ ਕੀਤੀ ਕਿ ਰਿਉੜੀਆਂ ਦੇ ਪੈਕਟ ਵੰਡੇ, ਇਹ ਤੁਸੀਂ ਘਰ ਜਾ ਕੇ ਪੂਜਾ ਕਰਨੀ ਆ, ਇਹਨਾਂ ਨੂੰ ਮੱਥਾ ਟੇਕਣਾ ਆ, ਤੇ ਜੇਕਰ Aam Aadmi Party ਦੀ ਸਰਕਾਰ ਨਾ ਆਈ ਤੇ ਇਹ ਪ੍ਰਸ਼ਾਦ ਰੂਪੀ ਰਿਉੜੀਆਂ ਤੁਹਾਥੋਂ ਦੂਰ ਹੋ ਜਾਣਗੀਆਂ। ਕਹਿਣ ਦਾ ਅਰਥ ਆ ਕਿ ਇੱਥੇ ਕੇਵਲ ਤੇ ਕੇਵਲ ਜਿਹੜੀ ਰਾਜਨੀਤੀ ਹੋ ਰਹੀ ਆ, ਜਿਸ ਤਰੀਕੇ ਦੀ ਰਾਜਨੀਤੀ ਪੰਜਾਬ 'ਚ ਹੋਈ ਉਹੋ ਜਿਹੀ ਰਾਜਨੀਤੀ ਉਹ ਦਿੱਲੀ 'ਚ ਕਰ ਰਹੇ ਆ, ਕਿਉਂਕਿ ਦਿੱਲੀ ਦੇ ਵਿੱਚ ਜਿਹੜੀਆਂ ਚੋਣਾਂ ਉਹ ਸਿਰ ਤੇ ਨੇ। ਹੁਣ ਇਹੋ ਜਿਹੇ ਵਾਅਦੇ ਹੁਣ ਦਿੱਲੀ ਦੀ ਜਨਤਾ ਨੇ ਹੁਣ ਜਿਸ ਤਰੀਕੇ ਨਾਲ ਉਹਨਾਂ ਨੇ ਗੱਲ ਕੀਤੀ ਹੈ ਕਿ ਮੁਫਤ ਸਹੂਲਤ ਮਹਿਲਾਵਾਂ ਨੂੰ ਪਾਣੀ ਦਿੱਤਾ, ਅਸੀਂ ਇਹ ਦਿੱਤਾ, ਤੇ ਜੇਕਰ ਭਾਜਪਾ ਕੇਂਦਰ ਦਿੱਲੀ ਦੇ ਵਿੱਚ ਆ ਗਈ ਤੇ ਇਹ ਸਹੂਲਤਾਂ, ਇਹ ਪ੍ਰਸ਼ਾਦ, ਇਹ ਰਿਉੜੀਆਂ ਖਤਮ ਹੋ ਜਾਣਗੀਆਂ। ਮੁੱਦਾ ਤਾਂ ਇਸ ਗੱਲ ਦਾ ਹੈ ਕਿਉਂਕਿ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ Aam Aadmi Party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਫਸੀ ਹੋਈ ਹੈ, ਖਾਸ ਤੌਰ ਤੇ ਐਕਸਾਈਜ਼ ਪਾਲਿਸੀ ਦੇ ਵਿੱਚ, ਉਹਨਾਂ ਦੀ ਕੈਬਨਿਟ ਦੇ ਘੈਂਟ ਜਿਹੜੇ ਮੰਤਰੀ ਸਨ, ਚਾਹੇ ਮਨੀਸ਼ ਸਿਸੋਦੀਆ ਸੀ, ਚਾਹੇ ਕਈ ਬੰਦੇ ਜਿਹੜੇ ਅੰਦਰ ਗਏ, ਉਹ ਜਿਹੜਾ ਅਸੀਂ ਕਹਿ ਸਕਦੇ ਕਿ ਸੈਟਬੈਕ ਜਿਹੜਾ ਲੱਗਾ, ਉਸ ਸੈਟਬੈਕ ਨੂੰ ਭਰਨ ਵਾਸਤੇ ਹੀ ਇਹ ਜਿਹੜਾ ਉਹਨਾਂ ਵੱਲੋਂ ਇੱਕ ਸ਼ੋਸ਼ਾ ਉਹ ਛੱਡਿਆ ਗਿਆ ਆ। ਕਿਉਂਕਿ ਭਾਜਪਾ ਨੇ ਜੇਕਰ ਉਹਨਾਂ ਦੀ ਕਹਿਣ ਤੇ ਹੀ ਰਾਜਨੀਤੀ ਕਰਨੀ ਹੋਵੇ ਤਾਂ ਸੁਖਵਿੰਦਰ ਜੀ ਫਿਰ ਬਹੁਤ ਕੁਝ ਪਹਿਲਾਂ ਤਾਂ ਹੋ ਗਿਆ ਹੁੰਦਾ। ਆਪਣੇ ਉਸ ਡਿੱਗਦੇ ਇਮੇਜ ਨੂੰ ਸੁਧਾਰਨ ਵਾਸਤੇ ਹੀ ਜਨਤਾ ਦੀ ਅਦਾਲਤ 'ਚ ਇਹ ਜਿਹੜਾ ਪ੍ਰੋਗਰਾਮ ਜਾਂ ਇੱਕ ਸ਼ੋਸ਼ਾ ਜਿਹਾ ਉਹਨਾਂ ਨੇ ਛੱਡਿਆ, ਤੇ ਨਾਲ ਹੀ ਉਹਨਾਂ ਨੇ ਉਹਨਾਂ ਸਹੂਲਤਾਂ ਦੀ ਗੱਲ ਵੀ ਕੀਤੀ ਕਿ ਜਿਹੜੀਆਂ Aam Aadmi Party ਨੇ ਦਿੱਲੀ ਦੇ ਲੋਕਾਂ ਨੂੰ ਦਿੱਤੀਆਂ ਨੇ। ਹੁਣ ਜਦੋਂ ਦਸੰਬਰ 'ਚ ਜਾਂ ਜਨਵਰੀ 'ਚ ਜਦੋਂ ਚੋਣਾਂ ਹੋਣੀਆਂ ਨੇ ਤਾਂ ਸੁਖਵਿੰਦਰ ਜੀ ਉਸ ਵਕਤ ਲੋਕਾਂ ਦੇ ਦਸਾਂ ਸਾਲਾਂ ਦੇ ਕਾਰਜਕਾਲ ਤੇ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਇਲਜ਼ਾਮ ਪੋਸ਼ੀ ਜਿਹੜੀ ਆ ਅਰਵਿੰਦ ਕੇਜਰੀਵਾਲ ਤੇ ਲੱਗੀ ਆ, ਲੋਕਾਂ ਨੇ ਉਸ ਹਿਸਾਬ ਤੇ ਜਿਹੜੀਆਂ ਵੋਟਾਂ ਦੇ ਰਹੀਆਂ ਨੇ। ਇਹ ਕੇਵਲ ਤੇ ਕੇਵਲ ਵੋਟਾਂ ਤੋਂ ਪਹਿਲਾਂ ਮਾਹੌਲ ਜਿਹੜਾ ਸਿਰਜਿਆ ਜਾ ਰਿਹਾ ਆਪਣੇ ਹੱਕ ਦੇ ਵਿੱਚ, ਜਿਹੜਾ Aam Aadmi Party ਦਾ ਡਾਊਨਫਾਲ ਐਕਸਾਈਜ਼ ਪਾਲਿਸੀ ਦੇ ਕਰਕੇ ਹੋਇਆ, ਉਸ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਭਰਨ ਦੀ ਇੱਕ ਕੋਸ਼ਿਸ਼ ਜਿਹੜੀ ਆ ਮੈਨੂੰ ਲੱਗਦਾ ਕਿ ਅਰਵਿੰਦ ਕੇਜਰੀਵਾਲ ਦੇ ਇਹਨਾਂ ਬਿਆਨਾਂ ਤੋਂ ਹੁੰਦੀ ਆ। ਇੱਕ ਚੈਲੰਜ ਦੇ ਰੂਪ ਦੇ ਵਿੱਚ ਜਿਹੜਾ ਆ ਉਹਨਾਂ ਨੇ ਭਾਜਪਾ ਨੂੰ ਜਿਹੜਾ ਚੈਲੰਜ ਦਿੱਤਾ ਆ। ਬਾਕੀ ਦੇਖੋ ਭਾਜਪਾ ਇਸ ਚੈਲੰਜ ਨੂੰ ਕਿਸ ਤਰੀਕੇ ਨਾਲ ਨਜ਼ਰਅੰਦਾਜ਼ ਕਰਦੀ ਜਾਂ ਸਵੀਕਾਰ ਕਰਦੀ ਹੈ, ਕਿਉਂਕਿ ਭਾਜਪਾ ਇਸ ਵੇਲੇ ਕੇਂਦਰ ਦੇ ਵਿੱਚ ਰਾਜ ਕਰ ਰਹੀ ਹੈ। ਉਸ ਇਹੋ ਜਿਹੇ ਬਿਆਨ ਤਾਂ ਅਗਲੇ ਦਿਨਾਂ 'ਚ ਸੁਖਵਿੰਦਰ ਜੀ ਹੋਰ ਆਉਣਗੇ ਹੀ ਆਉਣਗੇ।
ਅੜਕਬ, ਕੱਲ੍ਹ ਨੂੰ ਜਿਹੜਾ ਰਿਜ਼ਲਟ ਆ ਜਾਣਾ ਹੈ ਹਰਿਆਣਾ ਵਿਧਾਨ ਸਭਾ ਚੋਣਾਂ ਦਾ, ਕਿਹੜੀਆਂ ਕਿਹੜੀਆਂ ਕਹਿੰਦੇ ਕਿ ਉੱਨੀ ਸੀਟਾਂ ਨੇ ਜਿਹੜੀਆਂ ਹਰਿਆਣੇ ਦਾ ਸਿਆਸੀ ਖੇਲ ਬਦਲ ਸਕਦੀਆਂ ਨੇ, ਕੀ ਉੱਨੀ ਸੀਟਾਂ ਤੇ ਹੀ ਗੱਲ ਖੜੀ ਹੈ ਜਾਂ ਕਾਂਗਰਸ ਵਾਲੇ ਪਾਸੇ ਨੂੰ ਗੱਲ ਜਾਂਦੀ ਦਿਖਾਈ ਦੇ ਰਹੀ ਹੈ? ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ?
ਆ ਸੁਖਵਿੰਦਰ ਜੀ, ਕੱਲ ਹਰਿਆਣੇ ਦਾ ਔਰ ਜੰਮੂ ਕਸ਼ਮੀਰ ਦਾ ਜਿਹੜਾ ਨਤੀਜਾ ਜਿਹੜਾ ਆਉਣਾ ਹੈਗਾ, ਪੰਜ ਅਕਤੂਬਰ ਨੂੰ ਜਿਹੜੀਆਂ ਵੋਟਾਂ ਪਈਆਂ ਸੀ ਤੇ ਅੱਠ ਅਕਤੂਬਰ ਨੂੰ ਉਸ ਦੇ ਨਤੀਜੇ ਆਉਣੇ ਆ। ਹੁਣ ਤੱਕ ਜਿਹੜੇ ਬਾਰਾਂ ਐਗਜ਼ਿਟ ਪੋਲ ਨੇ ਸਿੱਧੂ ਸਾਹਿਬ, ਜਿਹੜਾ ਉਹਨਾਂ ਦਾ ਸਰਵੇ ਆਇਆ ਐਗਜ਼ਿਟ ਪੋਲਾਂ ਦਾ, ਉਹਨਾਂ ਦੇ ਵਿੱਚ ਕਾਂਗਰਸ ਜਿਹੜੀ ਆ ਉਹ ਹਰਿਆਣੇ ਦੇ ਵਿੱਚ ਸਾਫ਼ ਤੌਰ ਤੇ ਆਪਣੀ ਸਰਕਾਰ ਬਣਾਉਂਦੀ ਨਜ਼ਰ ਜਿਹੜੀ ਆ ਰਹੀ ਹੈ। ਔਰ ਦੂਜੇ ਪਾਸੇ ਜੇਕਰ ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਜੰਮੂ ਕਸ਼ਮੀਰ ਦੇ ਵਿੱਚ ਵੀ ਜਿਹੜੀ ਨੈਸ਼ਨਲ ਕਾਨਫਰੰਸ ਔਰ ਕਾਂਗਰਸ ਜਿਹੜੀ ਆਪਸੀ ਗੱਠਜੋੜ ਨਾਲ ਸਰਕਾਰ ਬਣਾਉਂਦੀ ਨਜ਼ਰ ਆ ਰਹੀ ਹੈ ਤੇ ਉੱਥੇ ਪੀਡੀਪੀ ਹੋ ਸਕਦਾ ਕਿ ਚਾਬੀ ਜਿਹੜੀ ਆ ਮਹਿਬੂਬਾ ਮੁਫਤੀ ਦੀ ਪਾਰਟੀ ਜਿਹੜੀ ਪੀਡੀਪੀ ਆ ਉਹਦੇ ਹੱਥ ਹੋਵੇ, ਕਿਉਂਕਿ ਸਪਸ਼ਟ ਬਹੁਮਤ ਉੱਥੇ ਜਿਹੜਾ ਘੱਟ ਨਜ਼ਰ ਆਉਂਦਾ। ਪਰ ਹਰਿਆਣੇ ਦੇ ਵਿੱਚ ਜਿਹੜਾ ਪੂਰਨ ਤੌਰ ਤੇ ਕਾਂਗਰਸ ਨੂੰ ਜਿਹੜਾ ਬਹੁਮਤ ਐਗਜ਼ਿਟ ਪੋਲਾਂ ਨੇ ਦੱਸਿਆ, ਨੱਬੇ ਸੀਟਾਂ ਦੇ ਵਿੱਚੋਂ ਸਤਵੰਜਾ ਸੀਟਾਂ ਜਿਹੜੀਆਂ ਨੇ ਉਹ ਕਹਿ ਰਹੇ ਨੇ ਕਿ ਕਾਂਗਰਸ ਨੂੰ ਜਾ ਸਕਦੀਆਂ ਨੇ। ਦੂਜੇ ਪਾਸੇ ਭਾਜਪਾ ਜਿਹੜੀ ਆਪਣੀ ਹੈਟ੍ਰਿਕ ਬਣਾਉਣ ਤੋਂ ਐਤਕਾਂ ਤੀਜੀ ਵਾਰ ਉਹ ਅਸਫਲ ਰਹਿ ਸਕਦੀ ਹੈ, ਕਿਉਂਕਿ ਜੋ ਐਗਜ਼ਿਟ ਪੋਲ ਦੱਸ ਰਹੇ ਨੇ ਉਹਨਾਂ ਦੇ ਨਤੀਜੇ ਪੱਚੀ ਤੋਂ ਸਤਾਈ ਜਿਹੜੀਆਂ ਉਹ ਜਿਹੜੀਆਂ ਉਹਨਾਂ ਸੀਟਾਂ ਜਿਹੜੀਆਂ ਜਾ ਸਕਦੀਆਂ। ਹੁਣ ਜਿਹੜੀਆਂ ਉੱਨੀ ਸੀਟਾਂ ਦਾ ਜਿਹੜਾ ਰੌਲਾ ਪਿਆ, ਉੱਨੀ ਸੀਟਾਂ ਦੇ ਉੱਥੇ ਇਹ ਆ ਕਿ ਜਿੱਥੇ ਜ਼ਬਰਦਸਤ ਫਾਈਟ ਜਿਹੜੀ ਮੰਨੀ ਜਾ ਰਹੀ ਹੈ ਕਿ ਉੱਥੇ ਖੇਲ ਜਿਹੜਾ ਉਹ ਵਿਗੜ ਸਕਦਾ, ਪਰ ਖੇਲ ਉੱਥੇ ਵੀ ਮਤਲਬ ਉਸ ਤਰੀਕੇ ਦਾ ਨਹੀਂ ਵਿਗੜ ਸਕਦਾ ਕਿ ਹਾਂ ਵੀ ਜਿਸ ਤਰ੍ਹਾਂ ਮੈਂ ਐਗਜ਼ਿਟ ਪੋਲਾਂ ਦੇ ਅਨੁਸਾਰ ਗੱਲ ਕਰ ਰਿਹਾ, ਬਾਕੀ ਨਤੀਜੇ ਕੀ ਨੇ ਤਾਂ ਈਵੀਐਮ ਮਸ਼ੀਨਾਂ ਦੇ ਵਿੱਚ ਅੱਠ ਤਰੀਕ ਨੂੰ ਕੱਲ੍ਹ ਇਸ ਵੇਲੇ ਸਾਰਾ ਕੁਝ ਪਤਾ ਲੱਗ ਜਾਏਗਾ। ਜਿਹੜੀਆਂ ਉੱਨੀ ਸੀਟਾਂ ਦੇ ਵਿੱਚ ਨੇ ਕਿ ਉੱਨੀ ਸੀਟਾਂ ਦੇ ਵਿੱਚ ਵੀ ਜਿਹੜੀਆਂ ਤੇਰਾਂ ਸੀਟਾਂ ਅਜਿਹੀਆਂ ਨੇ ਕਿ ਜਿੱਥੇ ਕਾਂਗਰਸ ਜਿਹੜੀ ਆ ਦੂਜੀ ਸਥਿਤੀ ਦੇ ਵਿੱਚ ਸੈਕਿੰਡ ਨੰਬਰ ਤੇ ਆ ਰਹੀ ਹੈ। ਤੇ ਇਹ ਜਿਹੜੀਆਂ ਉੱਨੀ ਸਥਿਤੀਆਂ ਨੇ, ਉੱਨੀ ਸੀਟਾਂ ਜਿਹੜੀਆਂ ਨੇ, ਇੱਥੇ ਜ਼ਬਰਦਸਤ ਫਾਈਟ ਜਿਹੜੀ ਆ ਉਹ ਹੈਗੀ ਆ। ਪਰ ਐਗਜ਼ਿਟ ਪੋਲ ਇਹ ਕਹਿੰਦੇ ਨੇ ਕਿ ਉੱਨੀ ਸੀਟਾਂ ਤੇ ਜ਼ਬਰਦਸਤ ਫਾਈਟ ਹੋਣ ਦੇ ਬਾਵਜੂਦ ਵੀ ਜਿਹੜੀ ਭਾਜਪਾ ਆ ਉੱਥੇ ਸ਼ਾਇਦ ਸਰਕਾਰ ਬਣਾਉਣ ਦੀ ਸਥਿਤੀ ਦੇ ਵਿੱਚ ਨਹੀਂ ਆ ਸਕਦੀ। ਹਾਂ, ਉੱਨੀ ਨਤੀਜੇ ਸੀਟਾਂ ਦੇ ਨਤੀਜਿਆਂ ਦੇ ਵਿੱਚੋਂ ਤੇਰਾਂ ਦੇ ਨਤੀਜੇ ਜਿਹੜੇ ਕਾਂਗਰਸ ਦੇ ਹੱਕ ਵਿੱਚ ਚਲੇ ਜਾਂਦੇ ਤੇ ਬਾਕੀ ਜਿਹੜੇ ਛੇ ਨੇ ਉਹ ਦੂਜੇ ਪਾਸੇ ਆ ਜਾਂਦੇ ਨੇ ਭਾਜਪਾ ਦੇ ਹੱਕ ਦੇ ਵਿੱਚ, ਤਾਂ ਹੋ ਸਕਦਾ ਕਿ ਭਾਜਪਾ ਦੀ ਸਥਿਤੀ ਜਿਹੜੀ ਆ ਉੱਥੇ ਹਾਸੋਹੀਣੀ ਨਾ ਬਣੇ। ਸੋ ਉੱਨੀ ਸੀਟਾਂ ਦਾ ਸੁਖਵਿੰਦਰ ਜੀ ਉਹ ਵੀ ਗੱਲ ਅਸੀਂ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਨਾਲ ਰਾਮ ਰਹੀਮ ਨੂੰ ਛੱਡਿਆ ਗਿਆ ਔਰ ਜਿਸ ਤਰੀਕੇ ਨਾਲ ਅਸੀਂ ਗੱਲ ਕੀਤੀ ਸੀ ਕਿ ਛੱਤੀ ਸੀਟਾਂ ਦੇ ਉੱਤੇ ਰਾਮ ਰਹੀਮ ਦਾ ਜਿਹੜਾ ਪ੍ਰਭਾਵ ਹੈਗਾ, ਬੇਸ਼ੱਕ ਰਾਮ ਰਹੀਮ ਨੇ ਐਰਕਾਂ ਸਾਹਮਣੇ ਆਣ ਕੇ ਪ੍ਰਚਾਰ ਜਿਹੜਾ ਭਾਜਪਾ ਦੇ ਹੱਕ ਦੇ ਵਿੱਚ ਨਹੀਂ ਕੀਤਾ, ਪਰ ਕਹਿੰਦੇ ਨੇ ਜੋ ਸੂਤਰਾਂ ਤੋਂ ਜਾਣਕਾਰੀ ਮਿਲੀ, ਜਿਸ ਦਿਨ ਵੋਟਾਂ ਸੀ, ਵੋਟਾਂ ਤੋਂ ਇੱਕ ਦਿਨ ਪਹਿਲਾਂ ਬਕਾਇਦਾ ਉਹਦੇ ਜਿਹੜਾ ਡੇਰਾ ਸਰਸਾ ਸੀ ਉਸੇ ਸਤਸੰਗ ਹੋਇਆ ਤੇ ਸਤਸੰਗ ਦੇ ਵਿੱਚ ਐਸਾ ਸਪਸ਼ਟ ਤੌਰ ਤੇ ਨਹੀਂ ਪਰ ਗੁਪਤ ਤੌਰ ਤੇ ਜਿਹੜਾ ਇੱਕ ਮੈਸੇਜ ਜਿਹੜਾ ਸੀ ਉਹ ਸੰਗਤਾਂ ਨੂੰ ਦੇ ਦਿੱਤਾ ਗਿਆ ਕਿ ਤੁਸੀਂ ਜਿਹੜਾ ਵੋਟਾਂ ਦਾ ਭੁਗਤਾਨ ਜਿਹੜਾ ਆ ਉਹ ਆਮ ਆਦਮੀ ਸੌਰੀ ਭਾਜਪਾ ਦੇ ਹੱਕ ਦੇ ਵਿੱਚ ਜਿਹੜਾ ਉਹ ਕਰਨਾ ਹੈਗਾ। ਤਾਂ ਅਜਿਹੀ ਸਥਿਤੀ ਦੇ ਵਿੱਚ ਛੱਤੀਆਂ ਦੇ ਵਿੱਚੋਂ ਹੋ ਸਕਦਾ ਕਿ ਇਹ ਉੱਨੀ ਸੀਟਾਂ ਉਹ ਹੋਣ ਕਿ ਜਿਹੜੀਆਂ ਜ਼ਬਰਦਸਤ ਨੈਕ ਟੂ ਨੈਕ ਜਿਹੜੀ ਫਾਈਟ ਜਿਹੜੀ ਆ ਉੱਥੇ ਮੰਨੀ ਜਾ ਰਹੀ ਆ। ਬਾਕੀ ਵੇਖੋ ਕੱਲ ਸ਼ਾਮ ਤੱਕ, ਮਾਫ ਕਰਨਾ, ਕੱਲ ਇਸ ਵਕਤ ਤੱਕ ਜਿਹੜੀ ਸਥਿਤੀ ਆ ਪੂਰਨ ਤੌਰ ਤੇ ਕਲੀਅਰ ਹੋ ਜਾਏਗੀ ਕਿ ਉੱਥੇ ਕਾਂਗਰਸ ਪਾਰਟੀ ਆਪਣੇ ਪੂਰਨ ਬਹੁਮਤ ਨਾਲ ਸੱਤਾ ਵਿੱਚ ਆਉਂਦੀ ਆ ਜਾਂ ਭਾਜਪਾ ਹੈਟ੍ਰਿਕ ਬਣਾਉਂਦੀ ਹੈ। ਜੀ
ਚਲੋ ਅਣਖ ਸਾਹਿਬ, ਤੁਸੀਂ ਸਾਡਾ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।